ਪਠਾਨਕੋਟ ਸੁਜਾਨਪੁਰ ਸੜਕ ਦੇ ਸਰਕੂਲਰ ਰੋਡ ਦੇ ਮੋੜ ਕੋਲ ਨਵੇਂ ਪੁਲ ਨੇੜੇ ਨਹਿਰ ਦੇ ਕੰਢੇ ਤੇ ਵੱਡਾ ਧਮਾਕਾ ਹੋਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਗਿਆਰਾਂ ਕੁ ਵਜੇ ਦੇ ਕਰੀਬ ਨਹਿਰ ਦੇ ਕੰਢੇ ਤੇ ਅੱਗ ਲੱਗੀ ਹੋਈ ਸੀ ਅਤੇ ਉਸ ਅੱਗ ਦੇ ਵਿੱਚੋਂ ਬਹੁਤ ਹੀ ਵੱਡਾ ਧਮਾਕਾ ਹੋਇਆ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕ ਸਹਿਮ ਗਏ ਹਨ ਅਤੇ ਪੁਲਿਸ ਨੂੰ ਮੌਕੇ ਤੇ ਸੂਚਿਤ ਕੀਤਾ ਗਿਆ। ਮੌਕੇ ਤੇ ਪੀਸੀਆਰ ਮੁਲਾਜ਼ਮ ਪਹੁੰਚੇ ਹਨ ਅਤੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਉੱਥੇ ਇਸ ਨਹਿਰ ਦੇ ਕੰਢੇ ਤੇ ਬਹੁਤ ਸਾਰੇ ਰੇਹੜੀ ਫੜੀ ਵਾਲੇ ਵੀ ਖੜੇ ਹੁੰਦੇ ਹਨ ਅਤੇ ਇਸ ਪੁਲ ਦੇ ਦੋਨਾਂ ਪਾਸੇ ਆਰਮੀ ਦਾ ਖੇਤਰ ਹੈ। ਇਹ ਧਮਾਕਾ ਕਿਸ ਵਜ੍ਹਾ ਨਾਲ ਹੋਇਆ, ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਆਰਮੀ ਖੇਤਰ ਦੇ ਨੇੜੇ ਅਜਿਹਾ ਧਮਾਕਾ ਹੋਣਾ ਚਿੰਤਾ ਦਾ ਵਿਸ਼ਾ ਹੈ।
ਹੋਇਆ ਕੁਛ ਨਹੀਂ, ਕੰਮ ਤੇ ਆਇਆ, ਸਾਰੇ ਲੱਗੇ ਦੇ ਕੰਮ ਤੇ ਆਪਣੇ ਉੱਪਰ ਲੱਗੇ ਦੇ। ਉੱਥੇ ਅੱਗ ਲੱਗੀ ਦੀ ਸੀ ਪਾਰ ਮਾੜੀ ਜੀ ਬਸ। ਬਾਅਦ ਧਮਾਕਾ ਏਦਾਂ ਦਾ ਹੋਇਆ ਕਿ ਲਾਈਟ ਉੱਤੇ ਉਹ ਜਿੱਦਾਂ ਅੱਗ ਨਿਕਲਦੀ ਆ, ਉਹ ਸਵੈਦ ਤੱਕ ਗਈ ਹੈ ਬਸ। ਸੁਆਹ ਹੀ ਸੁਆਹ ਹੀ ਆਸੇ ਪਾਸੇ ਸਾਰੇ ਆ ਗਏ, ਮਹੱਲੇ ਦੇ ਇਕੱਠੇ ਹੋ ਗਏ ਬਸ।
ਕਿੰਨੇ ਵਜੇ ਹੋਇਆ?
ਇਹ ਕੋਈ ਅੱਧਾ ਪੌਣਾ ਘੰਟਾ ਪਹਿਲਾਂ।
ਤੇ ਕੋਈ ਅਹ, ਕਿਸੇ ਨੂੰ ਨੁਕਸਾਨ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਕਿਸੇ ਨੂੰ ਨਹੀਂ ਹੋਇਆ, ਬਚਾਈ ਹੈ ਸਾਰੇ।
ਥਾਣੇ ਆਏ ਮੈਂ।
ਕੀ ਕੀ ਮੈਸੇਜ ਆਇਆ ਸੀ?
ਹਾਂਜੀ, ਬਾਈਕ ਤੇ ਐਸਐਚਓ ਵਗੈਰਾ ਵੇਖ ਸਕਦੇ ਉਹਨਾਂ ਨੂੰ ਥੋੜ੍ਹੀ ਪਤਾ।
ਨਹੀਂ, ਥਾ- ਥਾਣੇ ਕੀ ਮੈਸੇਜ, ਬਲਾਸਟ ਦਾ ਮੈਸੇਜ ਆਇਆ ਸੀ?
ਆਹ ਕਿ ਜਿਵੇਂ ਕੋਈ ਗੈਸ ਸਿਲੰਡਰ ਫਟਿਆ ਹੁੰਦਾ।
ਤੇ ਕੀ ਕਹਿੰਦੇ ਇੱਥੇ ਦੇ ਲੋਕੀ, ਕੀ ਕਹਿੰਦੇ?
ਇੱਥੇ ਤੇ ਕਹਿੰਦੇ ਬਲਾਸਟ ਹੀ ਵੇਖਿਆ ਹੋਰ।